ਕੀ ਗੱਲ ਵਾ? ਸਵੇਰੇ ਉੱਠਦੇ ਸਾਰ ਏਦਾਂ ਕਰਨ ਡਿਆ? ਓ ਨਹੀਂ ਨਹੀਂ ਨਹੀਂ, ਕੀ ਗੱਲ ਆ ਪੁੱਤ ਨੂੰ? ਹੈਂ? ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਆਂ ਫਿਰ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਟਾਈਮ ਹੋ ਚੁੱਕਾ ਸ਼ਾਮ ਦਾ 4:30 ਦਾ, ਵੇਖੋ। ਤੇ ਅੱਜ ਹਰਫਤਿਹ ਇੱਧਰ ਸੁੱਤਾ ਵਾ ਤੇ ਇੱਧਰ ਬਾਹਰ ਵੀਰ ਲੱਗੇ ਵੈਲਡਿੰਗ ਵਾਲੇ। ਲੈ ਵੀ ਵੀਰ ਹੋਣੀ ਲੱਗੇ ਨੇ, ਲੱਕੀ ਉਸਤਾਦ ਦਰਵਾਜ਼ਾ ਕਰਤਾ ਕੱਲ੍ਹ ਦਾ। ਲੈ ਵੀ ਦਰਵਾਜ਼ਾ ਕਰੋ ਬਾਹਰੋਂ ਚੈੱਕ, ਪਰ ਨਹੀਂ, ਬੰਦ ਨਹੀਂ ਕਰ ਸਕਦੇ, ਉਹ ਵੀਰ ਉੱਤੇ ਚੜ੍ਹਿਆ। ਇੱਥੇ ਬਣਾ ਕੇ ਬਾਹਰਲੇ ਬੰਨੇ ਲਾਵਾਂਗੇ ਕੁਛ ਵਧੀਆ ਤਰੀਕੇ ਦਾ ਸਟੀਲ ਦਾ, ਬਾਕੀ ਆਪਾਂ ਲੋਹੇ ਦਾ ਤਿਆਰ ਕੀਤਾ ਸਾਰਾ। ਤੇ ਹੁਣ ਇਹਦੇ ਉੱਤੇ ਲੱਗੇ ਡਿਜ਼ਾਈਨ ਕੱਟਣ ਵਗੈਰਾ ਉੱਪਰ ਮੱਥੇ ਦਾ, ਬਾਹਰ ਦਾ। ਤੇ ਬਾਕੀ ਚਲੋ ਦੇਖਦੇ ਆਂ ਕੀ ਪ੍ਰੋਗਰਾਮ ਬਣਦਾ। ਆਹ ਵੀ ਗੇਟ ਸੇਮ ਇਹਦੇ ਨਾਲ ਦਾ ਤਿਆਰ ਕੀਤਾ। ਵੈਸੇ ਤੇ ਸਟੀਲ ਵਿੱਚ ਵੀ ਹੁੰਦਾ, ਪਰ ਉਹ ਮਹਿੰਗਾ ਪੈਂਦਾ ਬਹੁਤ ਜ਼ਿਆਦਾ। ਲੋਹੇ ਦੇ ਵਿੱਚ ਥੋੜ੍ਹਾ ਸਸਤਾ, ਨਾਲੇ ਆਪ ਹੀ ਤਿਆਰ ਕਰ ਲੈਂਦਾ, ਥੋੜ੍ਹਾ ਵਧੀਆ ਰਹਿ ਗਏ। ਲਓ ਜੀ, ਹੁਣ ਲੱਗਾ ਉੱਪਰ ਦਾ ਡਿਜ਼ਾਈਨ ਬਣਨ। ਆ ਵੀ ਡਿਆ ਕਾਰਵਾਈ ਕਰਨ। ਸ਼ੀਟ ਆਪਾਂ ਪਾ ਲਈ 8-4 ਦੀ ਲੰਮੇ ਲੋਹੇ ਦੀ। ਨਿਕਲਿਆ ਡਿਜ਼ਾਈਨ ਜਿਹਾ।
ਪੇਟੀਆਂ ਵਾਲਾ ਹਥੌੜਾ ਚਾਹੀਦਾ ਲੱਕੜ ਦਾ।
ਵਜ਼ਨ ਬੜਾ ਹੋਣਾ ਭੈਣ ਜੀ।
ਮੈਨੂੰ ਖਰਾਦ ਜੀ ਦਾ ਫਰਮਾ ਲੱਗਣ ਡਿਆ। ਖਰਾਦ ਦੀ ਮਸ਼ੀਨ ਤੇ ਫਰਮੇ ਨਹੀਂ ਹੁੰਦੇ ਇਦਾਂ ਦੇ।
ਟੀਨ ਭਾਰੀ ਆ, ਹਲਕੀ ਲਿਆਵਾਂਗੇ ਥੋੜ੍ਹੀ ਹੋਰ, ਹਨਾ? ਟੀਨ ਹਨਾ ਭਾਰੀ ਆ ਨਾ ਇਹ? ਕੀ ਗੱਲ ਆ? ਡਰਦਾ ਅਜੇ ਹਨਾ? ਡਰਦਾ ਅਜੇ ਕਿੰਨਾ ਨਾ। ਹਨਾ ਫਤਿਹ, ਡਰਦਾ? ਕੀ ਗੱਲ ਆ? ਓ ਲੈ, ਨਾ ਵਜਾ ਯਾਰ, ਨਾ ਵਜਾ।
ਏਦਾਂ ਏਦਾਂ ਕੰਡੀ ਵਜਾਉਣ ਲੱਗੇ। ਆ ਵੇ, ਆ ਵੇ।
ਨਾ ਕਰ, ਦੋ ਵਾਰੀ ਵਜਾਇਆ ਤਾਂ ਹੈਗਾ, ਡਰ ਗਿਆ। ਕੀ ਗੱਲ ਆ? ਆ ਕੀ ਮਰਵਾ ਲਿਆ ਅੱਖ ਤੇ? ਨਹੁੰ ਮਾਰਦਾ ਰਹਿੰਦਾ ਆਪਣੇ ਵੀ। ਓ ਨਹੀਂ ਮੰਨਦਾ ਕਹਿਣਾ। ਲੈ ਵੀ ਟਾਈਮ ਹੋ ਗਿਆ ਸ਼ਾਮ ਦਾ, ਵੀਰ ਹੋਣੀ ਚੱਲ ਗਏ ਆ ਤੇ ਆਪਾਂ ਚੱਲੇ ਆਂ ਸੌਦਾ ਪੱਤਾ ਲੈਣ ਵਾਸਤੇ। ਮੈਂ ਕਿਹਾ ਚਲੋ ਲੈ ਆਉਂਦੇ ਆਂ।
ਪਾਪਾ।
ਤੇ ਹਰਫਤਿਹ ਇੱਧਰ ਡਿਆ ਨਜ਼ਾਰੇ ਲੈਣ। ਹਾਂਜੀ, ਬਾਹਰ ਦੀ ਹਵਾ ਲੈਣ ਡਿਆ ਫਤਿਹ ਸਿੰਘ। ਹਰਫਤਿਹ, ਚੱਲੀਏ? ਬੋਲਦਾ ਨਹੀਂ। ਚੱਲੀਏ? ਅਜੇ ਕੋਈ ਧਿਆਨ ਨਹੀਂ। ਚੱਲ ਮੈਂ ਆਉਂਦਾ ਫਿਰ। ਇੱਧਰ ਗਾਣਾ ਚੱਲਣ ਡਿਆ ਸਿੱਧੂ ਮੂਸੇ ਵਾਲੇ ਦਾ। ਆਪਾਂ ਖਲੋਤੇ ਪੰਪ ਤੇ। ਪਹੁੰਚ ਗਏ ਆਪਾਂ ਬਾਪੂ ਜੀ ਦੀ ਦੁਕਾਨ ਤੇ, ਸੌਦਾ ਸੁਦਾ ਲੈ ਲਿਆ ਤੇ
ਇੱਥੇ ਨਾ ਕਰੋ, ਇੱਥੇ ਨਾ ਕਰੋ ਏਦਾਂ।
ਪਚਣ ਵਾਲੀ ਦਵਾਈ ਦਿੱਤੀ?
ਨਹੀਂ, ਉਹ ਨਹੀਂ ਦਿੱਤੀ।
ਹੁਣ ਦੇ ਦੇਣੀ ਸੀ ਨਾ ਨਾਲ ਹੀ। ਹਾਂਜੀ, ਆਹ ਸਾਹਮਣੇ ਰੱਖਿਆ ਚੂਚਾ ਤੇ ਇੱਧਰ ਵੇਖੀ ਜਾਣ ਡਿਆ। ਹਰਫਤਿਹ, ਆਹ ਕਾਹਲੀ ਰੁਮਾਲ ਕਾਹਲੀ ਬੰਨ੍ਹਿਆ ਮੁੰਡੇ ਨੂੰ? ਚੱਲ ਇਹ ਚਲੋ। ਰੁਮਾਲ ਮੂੰਹ 'ਚ ਹੀ ਪਾਈ ਜਾਂਦਾ ਵਾ।
ਬੁੱਬੜੂ ਏਦਾਂ।
ਇਹ ਤਾਂ ਬੰਨ੍ਹਿਆ ਜਦ ਦੁੱਧ ਦੱਧ ਕੱਢਦਾ ਵਾ ਤੇ ਚਲੋ ਕਿਸੇ ਵੇਲੇ। ਚੱਲ ਹੁਣ ਠੀਕ ਆ, ਹੁਣ ਸੋਹਣਾ ਬਾਊ ਬਣ ਗਿਆ। ਹੁਣ ਚੂਚੇ ਵੱਲ ਧਿਆਨ। ਓਏ। ਠੀਕ ਆ ਚੂਚੂ, ਚੂਚੂ ਠੀਕ ਆ। ਆ ਵੇਖ ਲੈ ਚੂਚੂ ਕਾਕੇ।
ਥੋੜਾ ਉੱਚਾ ਕਰਕੇ ਰੱਖ ਦੋ, ਉਹਦੇ ਵੱਲ ਵੇਂਹਦਾ ਰਹਿੰਦਾ। ਲੱਲਾ।
ਲੈ ਚੂਚੂ ਵੱਲ ਵੇਖ, ਚੂਚੂ ਵੱਲ ਬੜਾ ਵੇਂਹਦਾ ਫਤਿਹ, ਹਰਫਤਿਹ, ਹੈਂ।
ਹਰਫਤਿਹ।
ਮੇਰੀ ਸੋਹਣੀ ਜੀ, ਮੇਰੀ ਗੱਗੂ ਜੀ।
ਵੇਖਣ ਡਿਆ ਜੀ, ਉੱਧਰ ਵੇਖੋ ਹੁਣ ਪੂਰਾ ਧਿਆਨ।
ਹਾਂਜੀ, ਕੀ ਗੱਲ ਐ? ਖੇਡੀਆਂ ਖੇਡੀਆਂ ਕਰਦਾ ਸੀ ਬਾਊ। ਆਹ ਵੇਖੋ, ਆਹ ਖੋਣਾ ਜਿਹਾ, ਆਹ ਕਿੱਡਾ ਵਧੀਆ ਜਗਦਾ ਵਾ ਇਹ। ਆਹ ਵੇਖੋ, ਇਹ ਕਾਕੇ ਵਾਸਤੇ ਕੌਣ ਲੈ ਕੇ ਆਇਆ ਸੀ? ਆਹ ਵੇ। ਤੂੰ ਮੇਰੇ ਨਾਲ ਗੱਲਾਂ ਨਹੀਂ ਕਰਦਾ ਅੱਜ? ਗੱਲਾਂ ਨਹੀਂ ਕਰਨੀਆਂ? ਆਪਾਂ ਗੱਲਾਂ ਕਰਨੀਆਂ ਅੱਜ ਕਿ ਦੋਵਾਂ ਦੋਵਾਂ ਨੇ ਗੱਲਾਂ ਕਰਨੀਆਂ ਵਾ। ਇੱਥੇ ਦੁੱਧੂ, ਇੱਥੇ ਘੋ, ਇੱਥੇ ਮੱਖਣੀ। ਤੂੰ ਕਿਉਂ ਓਈਆਂ ਓਈਆਂ ਕਰਦਾ ਸੀ, ਓਈਆਂ ਓਈਆਂ ਕਰਦਾ ਸੀ, ਹੈਂ?
ਸੋਹਣੀਏ ਨੀ ਸਾਡੀਏ ਸੋਹਣੀਏ, ਗੱਗੂ, ਹਰਫਤਿਹ, ਸੋਹਣੇ, ਅੱਛੀਆਂ, ਅੱਛੀਆਂ। ਬੁੱਗੂ, ਨੀ ਸਾਡੀ ਬੁੱਗੂ। ਇੱਧਰ ਮੇਰਾ ਪੁੱਤ ਸੁੱਤਾ ਹੋਇਆ ਵਾ, ਇਹਨੂੰ ਮੈਂ ਸਵਾਇਆ। ਇਹਦੇ ਸੁੱਤਿਆਂ ਸੁੱਤਿਆਂ ਮੈਂ ਕੱਪੜੇ ਤਹਿ ਲਗਾਉਂਦੀ ਪਈ ਆਂ। ਮੈਂ ਕਿਹਾ ਕੱਪੜੇ ਤਹਿ ਲਾ ਲਾਂ, ਤੇ ਕੱਲ੍ਹ ਦੇ ਧੋਤੇ ਸੀਗੇ ਤੇ ਇਦਾਂ ਹੀ ਪਏ ਸੀ ਤੇ ਮੈਂ ਚਲੋ ਤਹਿ ਲਾ ਲਾਂ। ਤੇ ਨਾਲੇ ਮੈਂ ਤਹਿ ਕਰਕੇ ਆ ਵੇਖ ਇਹਨਾਂ ਦੀ ਸ਼ਰਟਾਂ ਵੀ ਰੱਖਤੀਆਂ, ਟੀ ਸ਼ਰਟਾਂ, ਦਸਤਾਰ ਉੱਪਰ ਆ। ਇੱਧਰ ਮੇਰੇ ਸੂਟ, ਇਹ ਤਹਿ ਲਾਉਣੇ ਆ। ਇੱਧਰ ਵੀ ਤਹਿ ਲਾ ਕੇ ਰੱਖਤੇ, ਨੀਚੇ ਵੀ। ਆਹ ਦੇਖੋ, ਇੱਧਰ ਵੀ ਮੇਰੇ ਸੂਟ ਆ, ਤਹਿ ਲਾਏ ਹੋਏ ਨੇ ਸਾਰੇ। ਪਰ ਇਹ ਕੀ ਕਰਦੇ ਨੇ, ਜਦੋਂ ਆਪਣੀ ਇਹਨਾਂ ਨੇ ਕੱਪੜੇ ਕੱਢਣੇ ਹੁੰਦੇ ਨਾ, ਬਾਹਰ ਕਿਤੇ ਜਾਣਾ ਹੁੰਦਾ, ਉਦੋਂ ਪਾਣੇ ਹੁੰਦੇ ਇਹਨਾਂ ਨੇ, ਕੱਢਣੀ ਇੱਕ ਟੀ ਸ਼ਰਟ ਹੁੰਦੀ ਤੇ ਸਾਰੇ ਖਲਾਰਾ ਪਾ ਦਿੰਦੇ ਸਾਰਾ ਹੀ। ਸ਼ਰਟ ਕੱਢਣੀ ਹੁੰਦੀ ਤਾਂ ਵੀ ਸਾਰਾ ਖਲਾਰਾ ਪਾ ਦੇਣ ਤੇ ਮੈਂ ਸਾਂਭਣ 'ਚ ਲੱਗੀ ਹੁੰਦੀ ਕੱਪੜੇ। ਮੈਂ ਫੇਰ ਜੋੜ ਕੇ ਫੇਰ ਰੱਖਣੇ ਕੱਪੜੇ। ਫੇਰ ਇਹਨਾਂ ਨੇ ਜਦੋਂ ਕਿਤੇ ਜਾਣਾ ਹੁੰਦਾ, ਇਹਨਾਂ ਨੇ ਇੱਕ ਚੀਜ਼ ਕੱਢਣੀ ਹੁੰਦੀ, ਇੱਕ ਕੱਪੜਾ, ਸਾਰੇ ਖਿਲਾਰ ਦੇਣੇ, ਮੇਰੇ ਸੂਟ ਵੀ ਆਪਣੇ ਵੀ ਸਾਰੇ ਸੁੱਟ ਦਿੰਦੇ ਤੇ ਮੈਂ ਇੱਦਾਂ ਸਾਂਭਦੀ ਰਹਿੰਦੀ।
ਕੀ ਗੱਲ ਵਾ? ਸਵੇਰੇ ਉੱਠਦੇ ਸਾਰ ਏਦਾਂ ਕਰਨ ਡਿਆ? ਨੋ, ਨਹੀਂ ਨਹੀਂ ਨਹੀਂ। ਕੀ ਗੱਲ ਆ ਪੁੱਤ ਨੂੰ?
ਹਾਂਜੀ, ਅਸੀਂ ਜਾ ਰਹੇ ਹਾਂ ਹੁਣ ਸ਼ਾਸਤਰੀ ਨਗਰ ਤੇ ਨਾਲ ਦੀਪ ਤੇ ਨਾਲ ਮੇਰੀ ਭਾਬੀ, ਅਸੀਂ ਚੌਵੇਂ ਜਣੇ ਜਾਣ ਡੇ ਤੇ ਮੰਮੀ ਤੇ ਡੈਡੀ ਜੀ ਨੂੰ ਘਰੇ ਛੱਡ ਦਿੱਤਾ ਆ। ਉਹਨਾਂ ਕੋਲ ਹਰ ਫਤਿਹ ਤੇ ਹਰਗੁਣ ਉਹਨਾਂ ਨੂੰ।
ਜੀ ਆਪਾਂ ਚੱਲ ਪਏ ਆ ਫਿਰ। ਦੀਪ ਹੁਣੀ ਉਹ ਜਾਣ ਡਏ ਆ, ਮੈਂ ਕਿਹਾ ਸਕੂਟਰੀ ਤੇ ਜਾਂਦੇ ਆ, ਗਰਮੀ ਬਹੁਤ ਵਾ ਤੇ ਅੱਗੇ
ਸ਼ਾਸਤਰੀ ਨਗਰ ਲੱਗੀਆਂ ਵਾ ਤੇ ਇਹ ਕਹਿੰਦੇ ਬਸ ਹੁਣ ਜਿਹੜਾ ਸਮਾਨ ਲੈ ਲਿਆ ਲੈ ਲਿਆ, ਮੁੜ ਕੇ ਨਹੀਂ ਇੱਦਾਂ ਦਾ ਇਹਨਾਂ ਦਾ ਹਿਸਾਬ।
ਭਾਂਡੇ ਭੁੰਡੇ ਬਹੁਤ ਲੱਗੇ ਕਾਫੀ ਉੱਥੇ ਵੈਸੇ। ਚਲੋ ਏਦਾਂ ਹੀ ਆ।
ਚਲੋ ਵੇਖਦੇ ਜਾ ਕੇ ਤੁਹਾਨੂੰ, ਨਾਲੇ ਤੁਹਾਨੂੰ ਵੀ ਸਾਰਿਆਂ ਨੂੰ ਦਿਖਾਨੇ ਆ ਕਿਹੜੀਆਂ ਦੁਕਾਨਾਂ ਲੱਗੀਆਂ।
ਬਿਲਕੁਲ ਬਿਲਕੁਲ। ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਤੇ ਆਪਾਂ ਜਾ ਰਹੇ ਹਾਂ ਸਕੂਟਰੀ ਤੇ। ਟਾਈਮ ਹੋ ਚੁੱਕਾ 9 ਵਜੇ ਦਾ। ਇੱਥੇ ਰੌਣਕ ਲੱਗੀ ਰਹਿਣੀ ਬਟਾਲੇ ਦੇ ਵਿੱਚ ਬਾਬੇ ਦੇ ਵਿਆਹ ਤੱਕ, 9-10 ਤਰੀਕ ਤੱਕ। ਉਹ ਤੋਂ ਜ਼ਿਆਦਾ ਮਹੀਨੇ 2 ਮਹੀਨੇ ਆ, 2 ਕੁ ਮਹੀਨੇ ਤੱਕ ਇਹ ਦੁਕਾਨਾਂ ਲੱਗੀਆਂ ਰਹਿਣੀਆਂ ਬਾਬੇ ਦੇ ਵਿਆਹ ਤੋਂ ਬਾਅਦ ਵੀ, 2-2.5 ਮਹੀਨੇ ਬਾਅਦ।
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਸ਼ਾਸਤਰੀ ਨਗਰ। ਆਹ ਦੇਖੋ ਦੁਕਾਨਾਂ ਲੱਗੀਆਂ ਹੋਈਆਂ, ਪਹਿਲਾਂ ਤਾਂ ਲੱਗੀਆਂ ਆ ਭਾਂਡਿਆਂ ਦੀਆਂ।
ਭਾਂਡੇ ਬੜੇ।
ਇੱਧਰਲੀ ਸਾਈਡ ਭਾਂਡਿਆਂ ਦੇ, ਇੱਧਰਲੀ ਬੱਚਿਆਂ ਦੇ ਖਿਡੌਣੇ, ਇੱਧਰਲੀ ਸਾਰੇ ਭਾਂਡੇ ਹੀ ਆ। ਕੁਝ ਅਜੇ ਲੱਗਣੀਆਂ ਦੁਕਾਨਾਂ, ਅਜੇ ਇੰਨਾ ਨੀ ਖਾਸ ਹੈਗਾ। ਅੱਗੇ ਚਲੋ, ਅੱਗੇ ਦੇਖ ਕੇ ਆਉਂਦੇ ਹਾਂ, ਇੱਥੇ ਤੇ ਇਹੋ ਕੁਛ ਹੀ ਹੈ।
ਭਾਂਡੇ ਇੱਧਰ ਵੀ ਬੜੇ। ਕੋਈ ਗੱਲ ਨਹੀਂ।
ਇੱਧਰ ਦੇਖੋ ਟੈਡੀ ਬੀਅਰ। ਜੀ, ਅਸੀਂ ਪਹੁੰਚ ਚੁੱਕੇ ਹਾਂ। ਸੰਦੀਪ ਉਹ ਖਲੋਤੀ, ਮੰਮੀ ਮਸਤ ਵੀ ਖਲੋਤੀ ਏਅਰਿੰਗ ਵੇਖਣ ਦੀ।
ਕਹਿੰਦੇ ਰਹਿੰਦੀਆਂ ਝੂਮਰ ਝੂਮਰ ਦੇਖੋ।
ਇੱਧਰ ਵੀ ਦੁਕਾਨਾਂ ਲੱਗੀਆਂ। ਮੈਂ ਤੇ ਸੰਦੀਪ ਨੇ ਇਹੋ ਕੁਝ ਵੇਖਣਾ, ਏਅਰਿੰਗ ਵੇਖ ਲਏ, ਫਲਾਵਰ।
ਲੱਲੂ ਸਰਾਣਾ।
ਲੈ ਵੀ ਇੱਥੇ ਟੈਡੀ ਬੀਅਰ ਵੀ ਲੱਗੇ ਨੇ।
ਮੈਂ ਤੇ ਦੀਦੀ ਆ ਗਈਆਂ ਵਾ ਕੱਲੀਆਂ, ਇਹ ਦੋਨੋਂ ਜਾਣੇ ਮਗਰ ਆ।
ਉਹ ਇਹਨਾਂ ਨੂੰ ਕੋਈ ਫੋਨ ਆਉਂਦਾ ਪਿਆ ਤੇ ਉਹ
ਹਾਂ, ਗੱਲ ਕਰਦੇ ਪਏ ਆ।
ਤੇ ਅਸੀਂ ਫਿਰ ਆਖਿਆ ਕਿ ਚਲੋ ਦੋਵੇਂ ਜਣੇ ਘੁੰਮ ਫਿਰ ਆਉਂਦੇ ਆ, ਅੱਗੋਂ ਇਹ ਮਗਰ ਆ ਜਾਂਦੇ ਬਾਅਦ ਵਿੱਚ। ਇੰਨੀ
ਬਹੁਤ ਜ਼ਿਆਦਾ ਉਹ ਫੁੱਲਾਂ ਵਾਲੀਆਂ ਦੁਕਾਨਾਂ ਲੱਗੀਆਂ ਸਾਡੇ।
ਉਹ ਜਿਹੜੀਆਂ ਨੂੰ ਪਸੰਦ ਆ।
ਆਹੋ, ਉਹ ਲੱਗੀਆਂ ਸਾਹਮਣੇ।
ਨਾ ਦੁਕਾਨ ਤੇ ਅਸੀਂ ਦੇਖਦੇ ਹਾਂ, ਇੱਥੇ ਵੇਖਦੇ ਆ ਨਾ ਕੋਈ ਸਮਾਨ। ਏਅਰਿੰਗ ਇੱਥੇ ਵੀ ਹੈ ਨਹੀਂ ਨਾ ਕਲਰ ਵਾਲੇ ਜਿਵੇਂ ਹਨਾ।
ਕਹਿੰਦਾ ਕਿਹੜਾ ਕਲਰ ਚਾਹੀਦਾ? Sky blue.
ਉਹ ਵਾਲਾ ਨਹੀਂ ਨਾ ਹੈਗਾ। ਉੱਧਰ ਵੀ ਲੱਗੀਆਂ। ਦੇਖਾਂ ਇਹਨਾਂ ਨੂੰ ਕੋਈ ਸਾਡੀ ਪਰਵਾਹ ਨਹੀਂ ਹੈ, ਦੋਵੇਂ ਗੱਲੀ ਲੱਗੇ ਕਿੱਦਾਂ ਵੇ ਵੇ ਪਤਾ ਕਿਹੜੀ ਦੁਕਾਨ ਤੇ ਜਾਈ ਜਾਂਦੇ। ਹਾਂਜੀ, ਆਹ ਗੱਲੀ ਲੱਗੇ।
ਜੀ ਹਾਂਜੀ, ਆਇਆ ਕੋਲ ਕੀ? ਸਤਿ ਸ਼੍ਰੀ ਅਕਾਲ ਭਾਜੀ। ਹੋਰ ਸੁਣਾਓ, ਠੀਕ ਠਾਕ?
ਹੁਣ ਅਸੀਂ ਇੱਥੇ ਰੁਕੇ ਆ ਫਲਾਵਰ ਵਾਲੀ ਦੁਕਾਨ ਤੇ।
ਬਸ ਰੁਕ ਜੇ, ਲਿਆ ਕੁਛ ਨੀ ਗਾ। ਤੇ ਫੁੱਲਾਂ ਵਾਲੀ ਦੁਕਾਨ ਤੇ ਪਹੁੰਚ ਗਿਆ ਤੇ ਅਜੇ ਸੈੱਟ ਸੁੱਟ ਹੋਣ ਡਿਆ, ਕੰਮ ਲੱਗਦਾ ਸਾਰਾ ਹੀ ਅਜੇ ਇਹਨਾਂ ਦਾ।
ਇਹ ਤਾਂ ਇੱਥੇ ਮੈਂ ਪਿਛਲੀ ਬਿੱਲੀਆਂ ਬੁੱਲੀਆਂ ਵੀ ਲਾਈਆਂ ਸੀ। ਉਹ ਬਿੱਲੀ ਅਜੇ ਵੀ
ਹਾਂ, ਮੈਂ ਕਿਹਾ ਉੱਥੇ ਸੋਹਣਾ ਬੜਾ ਲੱਗਣਾ ਨੁੱਕਰ ਤੇ, ਜਿਹੜਾ ਕੋਈ ਕਮਰੇ ਲਾਗੇ ਨੀ ਨੁੱਕਰ।
ਜਿੰਨਾ ਘੱਟਾ ਨਾ ਸਭ ਗੰਦੇ ਹੋ ਜਾਣੇ। ਬਾਕੀ ਵੇਖ ਲੈ ਯਾਰ, ਮਰਜ਼ੀ ਤੇਰੀ ਜਿੱਦਾਂ ਠੀਕ।
ਉਦੋਂ ਸਦੀਆਂ ਹੋ ਜਾਣੀਆਂ।
ਪਰ ਝੂਮਰ ਝਾਮਰ ਨੀ ਉਹ ਖੜਨੇ, ਮੈਨੂੰ ਬੜੇ ਭੈੜੇ ਲੱਗਦੇ ਹੈਂ।
ਝੂਮਰ ਨੀ ਖੜਨੇ ਉਹ, ਮੈਂ ਕਹਿੰਦੀ ਆਪ ਉਹ ਨੀ ਖੜਨੇ। ਇਹੋ ਜਿਹੇ ਲੈ ਜਾਈਏ, ਪੁੱਛੋ ਤੇ ਸਹੀ ਫਲਾਵਰ ਹੋਰ ਕੋਈ ਲੈ ਜੰਨੇ ਆ। ਆਹ ਨੀ ਖੜਨੀ ਚੀਜ਼ ਆ, ਮੈਂ ਤਾਂ ਆਹ ਚੀਜ਼ ਪਸੰਦ।
ਹੂੰ ਹੂੰ ਹੂੰ
ਆਹ ਭਲਾ ਕਿੰਨੇ ਦਾ ਵਾ?
ਚਲ ਹੋਰ ਵੇਖ ਲਾ, ਅੱਗੇ ਕੋਈ ਹੋਰ ਪਸੰਦ ਆ ਜੇ। ਅਭੀ ਕਰੋਕਰੀ ਦਾ ਸਮਾਨ ਤੇ ਇੱਥੇ ਬਹੁਤ ਜ਼ਿਆਦਾ ਤੇ ਕਰੋ ਚੈੱਕ। ਕਹਿੰਦਾ ਲੈਣ ਤੇ ਘੋੜੇ ਨੇ ਏਦਾਂ ਤੁਰੇ ਫਿਰਨ ਡੇ ਜੇ।
ਅੱਛਾ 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 ਅੱਛਾ
ਹੈਂ,
ਲੈ ਜਾਂਦੀ।
ਅੱਛਾ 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 ਅੱਛਾ। ਨਹੀਂ, ਆਹ ਮੇਰਾ
ਉਹ ਮੈਂ ਕਹਿੰਦਾ ਉਹ ਇੱਕ ਦੋ ਲੈ ਉਹਨਾਂ ਦੇ ਆ, ਉਹ ਪਲੇਟਾਂ ਜਿਹੀਆਂ ਬੜੇ ਪਸੰਦ ਆਈਆਂ ਆ ਜਿਹੜੀਆਂ 3 ਲੇਅਰ ਵਾਲੀਆਂ।
ਇਹ ਅਜੇ ਕਿਹੜੇ ਉਹ ਅਜੇ ਨਿੱਕਾ ਵਾ।
ਨਹੀਂ, ਆਪਣੇ ਵਾਸਤੇ
ਇਹ ਬੱਚਿਆਂ ਦੀਆਂ ਵਾ।
ਜਦ ਵੱਡੇ ਵੀ ਖਾ ਸਕਦੇ, ਸਬਜ਼ੀ ਸੁਬਜ਼ੀ ਪਾ ਕੇ ਵਿੱਚ ਫੁਲਕਾ ਰੱਖ ਕੇ। ਤੂੰ ਥੋੜੀਆਂ ਬਹੁਤ ਲੱਗ ਗਈਆਂ ਤੇ ਆ ਵੀਰ ਲਾਉਣ ਡਿਆ ਬੈਗ।
ਹੁਣ ਕੀ ਕਰਨਾ? ਇਹ ਕਰਨਾ।
ਆਹ ਤੁਹਾਡੇ ਵਾਸਤੇ ਚੀਜ਼ਾਂ ਵੀ ਆ
ਬੱਲੇ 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 ਭਾਜੀ, ਮੈਂ ਹਾਂ ਹਰ ਮਹੀਨੇ ਜਿੱਦਾਂ ਤੁਸੀਂ ਬੈਗ ਲਈ ਜਾਂਦੇ, ਮਤਲਬ ਇੱਕ ਬੈਗਾਂ ਵਾਸਤੇ ਅਲਮਾਰੀ ਬਣਾਉਣੀ ਪੈਣੀ ਤੁਹਾਨੂੰ।
ਓਏ ਬੈਗ
ਇਹਦੇ ਚ ਇਹੋ ਹੀ ਆ।
ਇੱਕ ਆ ਕਹਿਣ ਡੇ ਆ, ਇੱਧਰ ਵੇਖ ਆ।
ਆਹ ਲੈਣਾ ਪੀਲੇ ਰੰਗ ਦਾ ਭਾਜੀ, ਉਹ ਲਓ, ਨਹੀਂ ਤੇ ਇੱਧਰ ਵੇਖੋ ਯਾਰ।
ਵਾਹ ਦੇਖ ਯਾਰ, ਆ ਵਧੀਆ ਸਰ।
ਦਾ ਉਹ ਪੀਲੇ ਰੰਗ ਦਾ ਆਹ ਸਹੀ ਨਹੀਂ, ਥੋੜਾ ਸਮਾਨ ਪੈ ਜਾਂਦਾ।
ਉਹ ਨਹੀਂ ਨਹੀਂ, ਇਹ ਨਹੀਂ ਇਹ ਬਹੁਤ ਵੱਡਾ ਹੋ ਗਿਆ।
ਕਿਹੜਾ ਲੈਣ ਲੱਗੀ ਆ ਮੈਂ, ਦੱਸਣ ਹੀ ਡਈ ਵੀ ਆ ਵਧੀਆ ਵਾ।
ਇਹ ਚੀਜ਼ਾਂ ਵੇ ਘਰੇ ਸਮੋਸੇ ਸਮਾਸੇ ਖਾਣੇ ਹੋਣ ਤੇ ਹੋਰ ਪੈਟੀਆਂ ਪੂਟੀਆਂ ਹੋਰ ਚੀਜ਼ਾਂ ਲਟਰ ਮਟਰ ਹਨਾ।
ਹਾਂ, ਉਹ ਤਾਂ ਸਹੀ ਵੈਸੇ, ਵਾਕਿਆ ਚਟਨੀ ਵੱਖਰੀ ਪਾਈ ਹੋਏ।
ਆ ਇੱਥੇ ਚਟਨੀ ਪਾਈ।
ਉਹਦਾ ਨਹੀਂ ਤੇ ਉਹ ਗੋਲ ਪਲੇਟ 'ਚ ਘੁੰਮਦਾ ਰਹਿੰਦਾ ਸਭ ਕੁਝ ਹਨਾ।
ਪਕੌੜੇ ਜਿਵੇਂ ਹੋਣ ਤੇ ਉਹਦੇ
ਆਹ ਮੈਟ ਵਾਲੀਆਂ ਵਾ।
ਆਹ ਹੈ ਵੀ ਸੋਹਣੀ ਆ ਵੈਸੇ ਨਾ। ਕੋਈ ਨਹੀਂ, 3 ਮਹੀਨੇ ਲੱਗਾ ਰਹਿਣਾ ਕੰਮ, ਕੋਈ ਗੱਲ ਨਹੀਂ ਹੈ ਕਿ ਨਹੀਂ।
ਸੱਚ ਵਾਈਟ ਢੱਕਣ ਨਹੀਂ ਮਿਲਦੇ ਵੀ ਉਹਨਾਂ ਨਾਲ ਢੱਕਣ ਹੈ ਨਹੀਂ।
ਯਾਰ ਅੱਜ ਹੁਣ ਗੋਲੀ ਪਾਤੀ।
ਲੈ ਰੁਮਾਲ ਲੈ ਆਪਾਂ ਹਰ ਫਤਿਹ ਵਾਸਤੇ। ਮੈਂ ਕਿਹਾ ਚਲੋ ਇਹ ਦੋ ਤਿੰਨ ਚੀਜ਼ਾਂ ਮੈਂ ਲਈਆਂ, ਕਿਰਨ ਨੇ ਕੁਛ ਨਹੀਂ ਲਿਆ।
ਕਿੰਨੀ ਸੋਹਣੀ ਆ।
ਕਿੱਥੇ ਕੇਤਲੀ? ਆਹੋ ਇੱਥੇ
300 ਰੁਪਏ ਦੀ ਦਿੰਦੇ, 350।
ਭਾਜੀ, ਉਹ ਬਣਾਈ ਵੀਡੀਓ ਜਿਮ ਟਪਾਕ ਡਮ ਡਮ। ਆਹ ਬੜਾ ਜੀ।
ਆਹੋ ਕੇਤਲੀ ਖੜਨੀ, ਕੇਤਲੀ ਕੀ ਕਰਨੀ ਹੈ?
ਨਹੀਂ, ਕੇਤਲੀ ਲਿਆ ਲੈ ਯਾਰ ਸਮਾਨ।
ਕੱਪ ਗਲਾਸ ਗਲੂਸ ਬੜੇ ਵਧੀਆ ਲੱਗੇ।
ਉਹਦੇ ਵੀ ਆਹ ਕੱਪ ਸਲਿੱਪ ਨਹੀਂ ਹੁੰਦੇ ਹੱਥ ਦੇ ਨਾਲ, ਆਹ ਕਿੱਡੇ ਵਧੀਆ ਵੇਖੋ ਭਾਜੀ।
ਨਹੀਂ ਹੈ ਗੱਲਬਾਤ
ਹੈ ਕਿ ਨਹੀਂ? ਕਿ ਨਹੀਂ?
ਹਨਾ ਕਿ ਵਧੀਆ ਨਾ, ਉਹਦਾ ਮਨ ਨਹੀਂ ਵੱਜਣ ਡਿਆ।
ਉਹ ਕੱਪ ਨਾ ਇਦਾਂ ਦੇ ਪਲੇਨ ਹੀ ਲੈਣੇ ਚਾਹੀਦੇ ਆ।
ਉਹ ਕੱਪ ਕਿੰਨੇ ਸੋਹਣੇ ਆ।
ਉਹ ਗੜਵੇ ਜਿਹੇ ਵਾਲੇ ਕੱਪਾਂ ਤੋਂ ਨਾ ਭਾਜੀ ਮੁੜ ਕੇ ਚਾਹ ਨਹੀਂ ਮੁੱਕਦੀ।
ਸਹੀ ਗੱਲ।
ਉਦਣ ਉਹਨੇ ਪਲੇਨ ਖੜੇ ਉਹ ਬਲੈਕ।
ਇਹਦਾ ਹੈਂਡਲ ਹੀ ਹੱਥ 'ਚ ਰਹਿਣਾ।
ਨਹੀਂ, ਆਹ ਕਿੱਦਾਂ ਵੀਰ ਜੀ?
ਆ ਹਟਵੇ ਟਰੇ ਹੀ ਪੱਤਾ ਜਿਹਾ ਬੜਾ ਘੈਂਟ ਹੈ।
ਲੈ, ਉਹ 300 ਦੇ ਦੋ। ਲੈ ਲਓ ਵੀ।
ਭਾਂਡਾ ਬਹੁਤ ਆ ਗਿਆ ਇੱਥੇ ਸਸਤੀ। ਕਿਹੜੇ ਛੇ ਕਿੱਥੇ ਮੁਸ਼ਕਲ ਆ ਰਹੀ ਹੈ?
ਹਾਂ।
ਇਹਦਾ ਵੀ ਹੈਗਾ।
ਇਹ ਟੁੱਟ ਜਾਣੇ ਕਹਿੰਦੇ।
ਨਹੀਂ, ਆ ਰਹਿ ਜਾਂਦੀ ਹੇਠਾਂ ਹੀ ਆ ਭਾਜੀ।
ਅੱਛਾ
ਆ ਤੇ ਰਹਿ ਗਈ।
ਜੇ ਜਦੋਂ ਆ ਪੁੱਛ ਲਓ ਭਾਵੇਂ ਯਾਰ, ਅਸੀਂ ਖੜੇ ਆ।
ਅੱਛਾ,
ਇਹ ਚਾਹ ਜਿੱਦਾਂ ਭਾਜੀ ਗਰਮ ਗਰਮ ਪਾਤੀ ਨਾ, ਆ ਹੇਠਾਂ ਰਹਿ ਜਾਂਦੀ ਭਾਜੀ।
ਲੱਗਦੇ ਸੋਹਣੇ ਵੈਸੇ ਨਾ। ਹੂੰ
ਉਦਾਂ ਹੁੰਦਾ ਆ।
ਆਈ ਤੇ ਲੈਣ ਪਾਣਾ
ਬੜੇ ਸੋਹਣੇ ਲੱਗਦੇ ਆ। ਇਹ ਚ ਕੀ ਪਾਉਣਾ ਗਿਰਨੀਆਂ ਪਾ ਦੂ।
ਇਹ 'ਚ ਕੀ ਪਾਉਣਾ?
ਉਹ ਨੀ ਪਤਾ ਕਿੰਨੇ ਦਾ, ਇਹ ਕਿੰਨੇ ਦਾ ਜੇ?
ਇਹ ਡੈਡੀ ਨੇ ਫੱਕੇ ਬੜੇ ਮਾਰੇ।
ਇਹ ਕਰ ਇੰਨਾ ਕੁ ਟੇਬਲ ਆ, ਕਦੀ ਉਹ 'ਚ ਕੱਪੜਾ ਧੋ ਲੈਂਦੇ, ਕਦੇ ਇਹ ਚੀਜ਼ਾਂ ਸੁੱਟ ਦੇਣ।
ਆਹ ਵੇਖੋ ਭਾਜੀ, ਆਹ ਵੀ ਆ ਕੁੱਤੇ ਜਿਹੇ ਬੜੇ।
ਉਹ ਜੋ ਡਾਈਨਿੰਗ ਟੇਬਲ ਬਣਾਵਾਂਗੇ ਨਾ, ਫਿਰ ਰੱਖ ਲਾਂਗੇ ਇਹੋ ਜਿਹੀਆਂ ਚੀਜ਼ਾਂ।
ਫਿਰ ਉਹ ਰੱਖਾਂਗੇ, ਉਹ ਵੇਖੋ ਕਿੰਨੀਆਂ ਸੋਹਣੀਆਂ ਹਨਾ।
ਆਹੋ ਇਹ ਲੈ ਛੱਡਾਂ, ਕੋਈ ਨਹੀਂ, ਪਰ ਉਹਦਾ ਰੱਖ ਛੱਡੀ। ਆਇਆ ਡਾਈਨਿੰਗ ਟੇਬਲ ਬਣਾਉਣਾ 2 ਕੁ ਸਾਲ ਤੱਕ, 2.5 ਸਾਲ ਤੱਕ।
ਵੈਸੇ ਉਦੋਂ ਹੀ ਸ਼ੌਂਕ ਪੂਰੇ ਹੋਣੇ ਆ।
ਆਹੋ ਉਦੋਂ ਜਦੋਂ ਚੀਜ਼ਾਂ ਆ ਗਈਆਂ ਫਿਰ ਹੁੰਦਾ, ਉਦਾਂ ਨਹੀਂ ਕੁਛ ਹੁੰਦਾ। ਆਹ ਬੜੀ ਵਧੀਆ ਨਿੱਕੀਆਂ ਡੱਬੀਆਂ ਜੀਆਂ, ਆਹ ਕੀ ਚੀਜ਼ ਆ? ਆ ਬਈ ਆ ਕੀ?
ਇਹ ਕਾਹਦੇ ਵਾਸਤੇ ਵੀਰ ਜੀ?
ये सॉस के लिए, अचार के लिए।
ਆਹ ਬੜੀ ਵਧੀਆ ਚੀਜ਼ ਹੈ ਨਾ। ਉਹ ਜਿਹੜੇ ਨਿੱਕੇ ਜਿਹੇ ਵੇਖੇ ਇਹਦੇ ਕੋਲ ਥਾਲੀਆਂ ਜੀਆਂ, ਉਹ ਹੈਗੀਆਂ ਇਹਦੇ ਕੋਲ?
ਉਹ ਇੱਥੇ ਹੈਗੀਆਂ, ਮੈਂ ਹੁਣੇ ਵੇਖਣ ਡਿਆ ਸੀ ਯਾਰ। ਇੱਥੇ ਆਈ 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 ਆਏ, ਪਰ ਵੱਡੀਆਂ ਇਹਦੇ ਵਿੱਚ
ਆਹ ਥਾਲੀਆਂ ਜਿਹਾ।
ਆਹ ਲੈਣੀਆਂ ਵਿੱਚ ਰੋਟੀ ਖਾਣੀ ਤੁਸੀਂ?
ਵੀਰ ਜੀ ਛੋਟਾ ਸਾਈਜ਼ ਹੈਗਾ ਚੌਰਸ ਵਿੱਚ ਸਮੋਸਾ। ਹਾਂ ਹਾਂ ਹਾਂ,
ਆਹ ਥਾਲੀਆਂ ਲੈ ਆਈਏ ਦੋ ਤਿੰਨ, ਮੰਨ ਲਾ ਕਹਿਣਾ ਮੇਰਾ। ਆਹ ਲੈ ਜਾ ਦੋ ਕੁ। ਆ ਇੱਧਰ ਆ ਓਏ, ਆ ਵੇਖ, ਇੱਧਰ ਆ ਜਾ।
ਆਹ ਵੇਖੋ, ਵਾਈਟ ਵੀ ਹੈਗੀ ਜਿਹਦੇ ਵਿੱਚ। ਆਹ ਸਾਈਜ਼ ਥੋੜਾ ਵੱਡਾ ਆ ਗਿਆ। ਆਹ ਠੀਕ ਆ ਮੇਰੇ ਹਿਸਾਬ ਨਾਲ ਸਮੋਸਾ ਇਹ ਖਾਣ ਵਾਸਤੇ।
ਆਹ ਠੀਕ ਰਹਿਣਾ, ਪਰ ਇਹ ਚ ਕਲਰ ਵੇਖ, ਜੇ ਕਲਰ ਹੋਰ ਮਿਲਦਾ।
ਭਾਜੀ ਇੱਕ ਗੱਲ, ਆਹ ਸਾਈਜ਼ ਠੀਕ ਆ ਵੀ ਹੁਣ ਰਿਸ਼ਤੇਦਾਰ ਹੈ ਨਾ।
ਨਹੀਂ ਲੈਣਾ, ਲੈਣਾ ਕਿਉਂ ਨਹੀਂ ਯਾਰ?
ਨੇਮ ਆ ਜਾ।
ਇਹ ਚ ਕਲਰ ਭਾਜੀ ਹੋਰ ਹੈਗਾ ਕਲਰ?
ਥੱਕ ਗਈ ਆ, ਥੱਕ ਗਈ, ਥੱਕ ਗਈ, ਮੈਂ ਥੱਕ ਗਈ।
ਭਾਜੀ ਕਲਰ ਇਹ ਚ ਕਲਰ
ਆਹ ਵੇਖੋ, ਆਹ ਲੈ ਲਓ।
ਰੋਜ਼ ਓਏ ਕਿੱਥੇ ਲਾਉਣੇ ਸਿੱਪੇ ਜੇ?
ਇਹ ਬੇੜੀ।
ਆ ਵਿਆਹ ਸਹੀ ਆ, ਵਾਈਟ ਵੀ ਹੈਗੇ।
ਇਹਨਾਂ ਦੇ ਵੇਖ ਕਿਹੜੇ ਲਈਏ।
ਠੀਕ ਆ। ਆ ਗਲੋਸੀ ਜੀ ਚ ਕੱਚ ਹੁੰਦਾ ਨਹੀਂ, ਮਾਰਬਲ ਜਿਹਦੇ ਵਿੱਚ ਕਿਰਨਾ ਵੇਖੋ।
ਬਲੈਕ ਲੈਣੇ, ਕਿਆ ਲੈਣੇ?
ਬਲੈਕ ਫੇ ਕੱਪ ਵੀ ਲੈ ਲਓ, ਟਰੇ ਵੀ।
ਲੈ, ਸਭ ਕੋ ਬਲੈਕ ਹੀ ਲੈਣਾ।
ਮੈਂ ਚੱਲਿਆ ਭਰਾ, ਇਹਨੇ ਕੁੱਟ ਪਵਾ ਦੇਣੀ ਮੇਰੇ।
ਇਹਨੇ ਕੱਲੇ ਕੱਲੀ ਸਹੀ ਲੱਗੂਗੀ।
ਭਾਜੀ, ਆ ਕਿੰਨੇ ਦਾ ਸਿਸਟਮ ਜਿਹਾ?
इसे 250 कुछ।
ਇਦਾਂ ਨਾ ਕਰ, ਘੱਟ ਕਰ ਲਾ ਥੋੜੇ ਜਿਹੇ।
200 की छह वाली भी आगे लगी ना, वो क्वालिटी हल्की है थोड़ी।
ਇਹ ਚ ਬਰਾਊਨ ਕਲਰ ਹੈਗਾ ਨਾ।
ਬਰਾਊਨ ਜਾਂ ਆ ਦੋ ਕਲਰ ਕੱਢੇ, ਇੱਕ ਆ ਵਾਈਟ ਤੇ ਇੱਕ ਆ ਤੇ ਇੱਕ ਆ।
ਹਾਂ, ਨਹੀਂ, ਵਾਈਟ ਲੈ ਲਓ ਫਿਰ।
100 रुपये हरी वाली। 100 रुपये चौरस वाली कौन वाली?
ਦੇਖੋ ਭਾਜੀ, ਆ ਵੀ ਹੈਗੀ।
ਆਹ ਰੰਗ ਵਧੀਆ ਸਗੋਂ ਮੈਂ ਆਹ ਰੰਗ ਠੀਕ।
200 ਦੀ। ਇਹ 200 ਦੀਆਂ ਛੇ।
ਇਹਨੂੰ ਰੰਗ ਹੀ ਨਹੀਂ ਪਸੰਦ ਹੁੰਦਾ ਯਾਰ।
ਰੰਗ ਸਹੀ ਆ।
ਕਿੰਨਾ ਸੋਹਣਾ ਰੰਗ ਆ।
ਦੀਆਂ ਛੇ।
ਤੇ ਉਹ ਨਹੀਂ ਨਾ ਹੈਗੇ ਕੱਪ ਇਹਦੇ ਨਾਲ।
ਓ ਯਾਰ, ਕੱਪ।
जैसे ये सॉस का दाग नहीं पड़ेगा बिल्कुल भी। सॉस का दाग।
ਤੇ ਇਹਦੇ ਚ?
इधर भी पड़ जाएगा। तभी 200 की छह, वो हल्की क्वालिटी है, वो क्वालिटी भारी है।
ਤੇ ਇਹਦਾ 200 ਲਾ ਲਾ।
वो सर 250 में आएंगे।
200 ਲਾ ਲਾ।
200 ਲਾ ਲਾ ਯਾਰ।
ਆਹ ਲੈ ਲਓ, ਨਹੀਂ ਤੇ ਆਹ ਨਿੱਕੀ ਨਿੱਕੀ।
ਸਮੋਸਾ ਹੱਥ 'ਚ ਫੜਨਾ ਫਿਰ ਉਹਨਾਂ ਨੂੰ ਹੈਂ।
ਇੱਕ ਸਮੋਸਾ ਆਉਣਾ ਨਹੀਂ, ਪਕੌੜੇ ਆਉਣੇ।
ਆ ਜਾਣੇ, ਆ ਜਾਣੇ, ਬਹੁਤ ਵਧੀਆ ਆਉਣੇ ਸਮੋਸੇ। ਲੈ ਲਓ ਯਾਰ ਗਾ ਅਵੇਲਾ ਫਿਰ ਲਾ ਲਾ ਗਾ, ਚਲਿਏ ਫਿਰ ਲੈ।
चलो 220
200 ਲਾ ਲਾ।
ਉਧਰ।
ਮੈਂ ਕਹਿੰਦਾ ਭਾਜੀ, ਮੈਂ 10 ਮਿੰਟ ਘੱਟ ਮਤਲਬ ਕੱਪੜਾ ਜਿਹਾ ਮਾਰ ਕੇ ਝਾੜ ਦਿੰਦਾ ਤੇ 200 ਲਾ ਲਾ ਉਹਦੇ ਤੇ ਨਹੀਂ।
200 ਠੀਕ ਆ।
क्या डिजाइन करना तो
ਹੈਂ? ਕਿਹੜਾ ਕਹਿੰਦਾ ਕਲਰ ਕਰਨਾ, ਆ ਤੇ ਆ ਕੇ ਆ ਬਲੈਕ?
ਵਾਈਟ।
ਠੀਕ ਹੈ ਨਾ?
ਆ ਭਾਜੀ ਕਰ ਦੋ।
ਇਹ ਮੰਨ ਗਿਆ ਕਿ ਨਹੀਂ, ਚਾਰ ਚਾਰ ਕੁ ਪਲੇਟਾਂ ਜੇ ਝਾੜ ਗਿਆ।
ਲੱਲਾ ਆ ਕੋਈ ਵਿਖਾ ਤੇ ਆ ਚੀਜ਼ ਕੋਈ ਦੇਤੀ।
ਨਹੀਂ ਯਾਰ, ਆਹ ਚੀਜ਼ ਭਾਜੀ ਤੇ ਹੋਣੀ ਭਾਜੀ। ਭਾਜੀ, ਆਹ ਚੀਜ਼ ਜ਼ਿਆਦਾ ਸੋਹਣੀ ਹੈ।
ਇਦਾਂ ਨਾ ਕਰ ਯਾਰ।
वो बारीक में थोड़ा बड़ा।
ਲੱਲਾ ਹੁਣ 200 ਹੀ ਲਾ ਲਾ, ਰੰਗ ਵੀ ਬਦਲਤਾ ਹੀ।
ਆਹ ਖੱਟਾ ਰੰਗ ਆ, ਆਹ ਚਿੱਟਾ ਰੰਗ ਆ। ਨਹੀਂ ਨਹੀਂ, ਫਰਕ ਹੈ, ਫਰਕ ਹੈ, ਮਜ਼ਾਕ ਨਹੀਂ।
ਫਰਕ ਆ ਭਾਜੀ, ਥੋੜਾ ਜਿਹਾ ਫਰਕ ਹੈ ਯਾਰ।
ਯਾਰ, ਉਹ ਚੀਜ਼ ਨਹੀਂ ਹੈਗੀ ਆਪਣੇ ਕੋਲ, ਉਹ ਵਾਲੀ ਚੀਜ਼।
ਇਹਦਾ ਇਹ ਚਮਚੇ ਭਾਜੀ ਹੈਗੇ?
ਇੱਕੋ ਜਿਹਾ ਹੋਵੇ, ਤੁਹਾਡੇ ਕੋਲ ਕਰਨਾ ਕੀ ਹੈ?
ਨਹੀਂ। ਢੱਕ ਦੇ ਯਾਰ।
रात देख लो।
ਇਹਦਾ ਚਮਚੇ ਦੇ ਦੇ ਯਾਰ।
ਚਮਚੇ ਵਾਈਟ।
चम्मच नहीं होगा भाई इसके।
ਹੈਂ?
चम्मच नहीं होते इसके।
ਆਹ ਦੇ ਦੇ ਫਿਰ।
ਉਹ ਰੰਗ 'ਚ ਹੀ ਫਰਕ ਪਾਤਾ, ਮੈਂ ਕੀ ਕਰਾਂ?
ਆਹ ਵੇਖੋ ਭਾਜੀ, ਆਹ ਇੱਕੋ ਜਿਹੇ ਕਰਤੇ ਆ।
वो भी ਇੱਕੋ ਜਿਹੀ है, चेक कर लो।
ਆ ਕੁੱਟੀਆਂ ਨਾਲੇ।
ਨਹੀਂ ਨਹੀਂ, ਫਰਕ ਹੈ, ਫਰਕ ਹੈ ਭਾਜੀ, ਆਹ ਇੱਕੋ ਜਿਹੀ ਆ।
ਫਰਕ ਵਾ ਯਾਰ ਇਹਨਾਂ 'ਚ। ਆਹ ਠੀਕ ਹੀ ਆ। ਆਹ ਚੈੱਕ ਕਰ, ਚੈੱਕ ਕਰ ਲੈ ਇੱਕ ਵਾਰੀ।
ਭਾਜੀ, ਮੈਂ ਕਹਿੰਦਾ ਇੱਧਰ ਖਾਣੀ ਭਾਜੀ, ਮੈਂ ਕਿਹਾ 15 ਕੁ ਮਿੰਟ ਹੋਏ ਕੱਪੜਾ ਮਾਰਦਾ ਤੇ ਲਾ ਲਾ ਵੀ 150।
और 5 मिनट दुकान
ਹੁਣ ਨਹੀਂ ਲਾਉਂਦਾ 150।
ਸੰਦੀਪ।
ਆ ਲੈ ਲਈਆਂ ਅਸੀਂ ਤੇ ਕੋਨਾ ਕੋ ਤੇ ਲੈਣ ਆਏ, ਲੈ ਹੀ ਜਾਓ। ਆਹ ਕੀ ਵਾ, ਕੌਲੀਆਂ ਵੱਖਰੀਆਂ ਲੱਗੀਆਂ ਨੇ।
ਦੇ ਭਾਵੇਂ ਚੁੱਕਣ ਲੱਗੀ।
ਨਹੀਂ ਨਹੀਂ, ਤੁਸੀਂ ਉਹ ਲੈ ਲਓ, ਆ ਜਿਹੜੀ ਇੱਥੇ ਰੋਟੀ ਖਾ।
ਆਹ ਕਿੰਨੇ ਦੀਆਂ?
ਆਹ ਪਾ ਦੇ, ਆਹ ਪਾ ਦੇ ਲਫਾਫੇ।
120 ਦੀ ਇੱਕ? ਝੂਠ ਕਹਿਣ ਡਿਆ।
ਆਹ ਤੇ ਵਾਈਟ ਚਮਚੇ ਤਿੰਨ ਲੈ ਲਓ ਆਹ।
120 ਦੀ 6 ਭਾਜੀ ਉਹ।
ਹੈਂ?
ਨਹੀਂ ਸਾਹਿਬ, ਇੱਥੇ ਕਾਹਲੀ ਰੱਖੇ ਫਿਰ?
ਆਹ ਚਮਚ ਵਾਕਈ ਸਹੀ ਨਹੀਂ ਹੁੰਦਾ।
ਉਹ ਵੱਖਰੇ ਕਹਿੰਦਾ ਚੋਂ ਕੱਢ ਲਏ ਤੁਸੀਂ, ਇਹਨੇ ਕੱਢ ਲਏ ਵਿੱਚੋਂ।
ਐਵੇਂ ਇੱਥੇ ਪਏ ਆ। ਆ ਵੇ।
ਹਾਈ
ਬੜਾ ਖੁੱਲ ਜਾਣਾ ਰਿਸ਼ਤੇਦਾਰਾਂ ਦੀਆਂ।
ਸਾਹ ਵਿੱਚ ਦਾਗ ਹੈਗਾ ਨਾ, ਪਤਾ ਨਹੀਂ ਆ ਕੀ।
उधर बनाए में वो तो सब में आएगा,
ਚਲੋ ਚਲੀ ਗਏ ਤਾਂ ਸਾਂਭ ਆਵੇ ਕਰਤਾ ਬੰਦ ਉਹਨਾਂ ਨੇ।
ਹਾਂ,
वो तो बनाए में ये वाइट ज्यादा है ना, इसलिए ताक रही है।
ਭਾਜੀ, ਆਹ ਕੋ ਬੰਦ ਕਰਤੇ, ਠੰਡ ਲੱਗੀ ਇਹਨਾਂ ਨੂੰ।
ਅੱਛਾ, ਬਣਾਈ ਤੇ ਆਂਦਾ ਬਣਾਈ।
ਆ ਕਿੰਨੇ ਦੀ? ਆ ਕਿੰਨੇ ਦੀ?
220।
200 ਥੱਲੇ ਕੋਈ ਗੱਲ ਹੀ ਨਹੀਂ ਕਰਦੇ ਯਾਰ। ਲੈ ਲੈ ਲਾ, ਕੱਪ ਖੜਨੇ ਕਰਨੇ।
ਵਾਈਟ ਕੱਪ ਲੈ ਲਓ।
ਵਾਈਟ ਕੱਪ ਆਪਣੇ ਹੈ ਨਹੀਂ ਕੱਪ ਨਹੀਂ ਆ।
ਤੇ ਬਰਾਊਨ।
ਤੂੰ ਵੀ ਸੌ ਵੀ ਖਾਓ।
ਉਹ ਯਾਰ
ਬੁਲਾਉਂ ਕਰੋ।
ਲੋ ਵੀ ਚੱਲੀਏ ਹੁਣ ਘਰ। ਆ ਲੈ ਲਈ ਆਪਾਂ ਟਰੇਆਂ ਦੋ ਚਾਰ।
ਯਾਰ,
ਆਹੋ,
ਚਲੋ ਪਹੁੰਚੋ,
ਕੱਪ ਭਰਾਵਾ ਰੁੱਕ ਕੇ ਲੈ ਲਿਆ ਵੀ।
ਕੇਤਲੀ ਵੀ।
ਮਿਲਦੇ ਆ ਸਵੇਰੇ।
ਆਹ ਕੀ ਰੁਮਾਲ ਮਗਰ ਪਾਏ ਦੀ ਫੁੱਲਾਂ ਜਿਹੇ ਵਾਲੇ?
ਟਾਈਮ ਨਹੀਂ ਪੀਂਦੀ, ਠੀਕ ਨੀ? ਕਿਉਂ ਵੀ ਹੁਣ ਕਿਰਨ ਤੇ ਨਹੀਂ ਫੜਦੀ ਕੋਈ ਚੀਜ਼, ਨਾ ਇਹਨੇ ਕਿੱਟ ਫੜਨੀ ਹੁੰਦੀ।
ਦਿਨ ਏਦਾਂ ਹੀ ਲੰਘ ਜਾਂਦਾ, ਏਦਾਂ ਹੀ ਦਿਨ ਲੰਘਦੇ ਜਾਣੇ ਹੁਣ।
ਹੈਂ, ਕਿੱਦਾਂ? ਤੇ ਡੈਡੀ ਹੁਣ ਕੀ ਇਹਨੂੰ ਕਿਹੜਾ ਸੂਟ ਕਹਿੰਦੇ? ਸਫਾਰੀ ਸੂਟ। ਉਹ ਲੈ, ਕੀ ਕਹਿੰਦੇ? ਉਹ ਲੈ ਵੀ ਆ ਹੋਈ ਨਾ ਗੱਲ। ਚੈੱਕ ਕਰਕੇ ਵੇਖ ਲਈਏ ਪਹਿਲਾਂ। ਆਹ ਤੇ ਜ਼ਬਰਦਸਤ ਵਾ ਤੇ ਗੱਲਬਾਤ ਪੂਰੀ ਆ।
ਇਹ ਚ ਨਾ ਸਾਈਡਾਂ ਤੇ ਖਲੋਤੇ ਉਹਨੂੰ ਵੀ ਲਾਓ।
ਨਹੀਂ ਭਾਜੀ ਕਹਿੰਦੇ ਇਹ ਕਿਹੜਾ ਜਿਹੜੇ ਸੂਟ ਪਾਏ ਲਾਲੀ ਸੂਟ।
ਹਾਂਜੀ ਹਾਂਜੀ, ਸਫਾਰੀ ਸੂਟ,
ਅੱਛਾ ਅੱਛਾ, ਮੈਂ ਆਖਣਾ ਤੁਸੀਂ
ਨਾਈਟ ਸੂਟ ਵਾ ਡੈਡੀ ਦਾ।
ਨਾਈਟ ਸੂਟ ਥੋੜੀ, ਸਫਾਰੀ ਸੂਟ ਹੈ ਇਹ।
ਕਹਿਣਾ ਡੈਡੀ ਨੇ ਵੀ ਨਹੀਂ ਨਹੀਂ, ਮਿਲਣਾ ਡੈਡੀ ਨੇ ਕਹਿਣਾ ਵੀ ਲਾਲੀ ਸੂਟ ਹੁਣ।
ਇਹ 'ਚ ਹੀ ਪਾ ਦੇ, ਅੱਗੇ ਰਹਿਣ ਦੇ, ਮੈਂ ਜੇਬ 'ਚ ਪਾ ਲੈਣਾ ਭਰਾਵਾ।
ਨਾ ਮਾਰੀ।
ਮੈਂ ਰੱਖਦਾ ਸਮਾਨ ਆ ਵੀ ਲੈ ਆਇਆ, ਸਮਾਨ ਰੱਖਦੀ ਗੱਡੀ 'ਚ। ਚਲੋ ਵੀ ਆਪਾਂ ਚੱਲੇ ਹੁਣ ਘਰ। ਟਾਈਮ ਹੋ ਗਿਆ 11 ਵਜੇ ਦਾ ਰਾਤ। ਹੈਂ, ਰੱਖ ਦੋ, ਰੱਖ ਦੋ। ਚਲੋ ਵੀ, ਚਲੋ ਠੀਕ ਆ ਫਿਰ। ਆ ਹੋ ਗਿਆ, ਦੇਖੋ 11 ਵੱਜ ਚੁੱਕੇ ਆ।
ਆ ਜਾਓ ਜੀ, ਆ ਜਾਓ।
ਚਲੋ ਵੀ।